ਇਹ ਮੌਕਾ ਪ੍ਰਸਤੀ ਆ। ਗੱਲ ਮੌਕਾ ਪ੍ਰਸਤੀ ਬੰਦੇ ਦੀ ਕਰਨੀ ਵੀ ਅੱਜ ਉਹਨੂੰ ਪਤਾ ਲੱਗਿਆ ਵੀ ਮੈਨੂੰ ਕਾਂਗਰਸ ਵੱਲੋਂ ਮੈਂ ਹਾਰ ਰਿਹਾ। ਉਹਨਾਂ ਨੇ ਮੀਟਿੰਗਾਂ ਕੀਤੀਆਂ, ਕੁਛ ਥਾਵਾਂ 'ਤੇ ਗਏ, ਸਰਵੇ ਕਰਵਾਇਆ, ਉਹਦੇ ਵਿੱਚ ਉਹਦੇ ਨੰਬਰ ਬਹੁਤ ਕਮ ਸੀ, ਘੱਟ ਸੀਗੇ, ਉਹਨੂੰ ਵੋਟ ਨਹੀਂ ਪੈ ਰਹੀ ਸੀ। ਔਰ ਜਿਹੜਾ ਮੰਦਰ ਬਣਿਆ ਉਹਦੇ ਵਿੱਚ ਬਿੱਟੂ ਦਾ ਕੀ ਰੋਲ ਆ? ਮੰਦਰ ਤਾਂ ਸਰਕਾਰ ਨੇ ਚਲੋ ਬਣਾਇਆ ਜਾਂ ਸੰਗਤ ਨੇ ਬਣਾਇਆ, ਸੰਗਤ ਦੀ ਮਾਇਆ ਦੇ ਨਾਲ ਬਣਿਆ। ਵੈਸੇ ਵੀ ਮੰਦਰ ਸੰਗਤ ਦਾ ਹੁੰਦਾ ਵਾ ਅਤੇ ਨਾਲ Ludhiana ਪ੍ਰਮੁੱਖ ਨੱਕ ਬਣਨਾ, ਕਿਉਂਕਿ ਜਿਹੜੇ ਲੁਧਿਆਣੇ ਤੋਂ 400 ਪਾਰ ਵਾਲੀ ਪਾਰਟੀ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ ਨਾ, ਉਹ ਆਪ ਹਾਰ ਰਹੇ ਨੇ।
Punjab ਵਿੱਚ ਚੋਣ ਅਖਾੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਤੇ Ludhiana ਦੀ ਗੱਲ ਕੀਤੀ ਜਾਵੇ ਤਾਂ Ludhiana ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਵਾ। ਰਣਜੀਤ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਵਾ, ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ? ਇੱਕ ਪਾਸੇ ਮੈਂਬਰ ਪਾਰਲੀਮੈਂਟ Ravneet Bittu ਨੇ, ਜਿਹੜੇ ਦੋ ਵਾਰ Ludhiana ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਦੂਜੇ ਪਾਸੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੇ ਤੇ ਤੀਜੇ ਪਾਸੇ ਕਾਂਗਰਸ ਦੇ ਹਜੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ।
ਦੇਖੋ, ਮੈਂ ਇਹਨਾਂ ਬਾਰੇ ਤਿੰਨਾਂ ਬਾਰੇ ਜੇ ਗੱਲ ਕਰਾਂ, ਤਿੰਨੇ ਕਾਂਗਰਸੀ ਨੇ, ਬੈਕਗਰਾਉਂਡ ਇਹਨਾਂ ਦੀ ਕਾਂਗਰਸੀ ਆ। ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਾਂਗਰਸ ਨਾਲ ਆ। ਔਰ ਮੈਨੂੰ ਇਉਂ ਲੱਗਦਾ ਵੀ ਇਹ ਕਾਂਗਰਸੀਆਂ ਨੂੰ ਲੋਕ ਪਹਿਲਾਂ ਹੀ ਨਕਾਰ ਚੁੱਕੇ ਨੇ, ਅਜੇ 2 ਸਾਲ ਪਹਿਲਾਂ ਹੀ ਨਕਾਰਿਆ। ਅੱਜ ਜਿਹੜੀ ਸਰਕਾਰ ਬਣੀ ਸੀ, ਜਿਹੜੀ ਬੜੇ ਵਾਅਦੇ ਕਰਕੇ ਬੜੀਆਂ ਗਰੰਟੀਆਂ ਦੇ ਕੇ ਬਣੀ ਸੀ, ਉਹ ਸਾਰੀਆਂ ਗਰੰਟੀਆਂ ਦਾ ਜਨਾਜ਼ਾ ਨਿਕਲ ਚੁੱਕਿਆ ਔਰ ਗਰੰਟੀਆਂ ਦੇਣ ਵਾਲਾ ਜੇਲ੍ਹ 'ਚ ਬੈਠਾ। ਅੱਜ ਕਿੱਥੋਂ ਲੋਕ ਜਾ ਕੇ ਗਰੰਟੀ ਪੂਰੀ ਕਰਨਗੇ? ਸੋ ਅੱਜ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਯਾਦ ਆ ਰਿਹਾ, ਹਰ ਵਰਗ ਨੂੰ ਪੰਜਾਬ ਦੇ, ਚਾਹੇ ਉਹ ਵਪਾਰੀ ਵਰਗ ਆ, ਉਦਯੋਗਪਤੀ ਨੇ, ਦੁਕਾਨਦਾਰ ਆ, ਸਧਾਰਨ ਲੋਕ ਨੇ, ਮਜ਼ਦੂਰ ਨੇ, ਹਰੇਕ ਬੰਦਾ ਮਹਿਸੂਸ ਕਰਦਾ ਵੀ ਅਕਾਲੀ ਦਲ ਦਾ ਰਾਜ ਵਧੀਆ ਸੀ, ਵਿਕਾਸ ਵੀ ਹੋ ਰਿਹਾ ਸੀ, ਭਾਈਚਾਰਕ ਸਾਂਝ ਵੀ ਮਜ਼ਬੂਤ ਸੀ ਔਰ ਤਰੱਕੀ ਅਤੇ ਖੁਸ਼ਹਾਲੀ ਵੀ ਹੋ ਰਹੀ ਸੀ। ਇਸ ਕਰਕੇ ਅੱਜ ਮੈਂ ਮੁਕਾਬਲੇ ਵਾਲੀ ਤਾਂ ਕੋਈ ਗੱਲ ਨਹੀਂ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਫੈਸਲਾ ਕਰਨਗੇ।
Ravneet Bittu ਨਾਲ ਗੱਲਬਾਤ ਹੋਈ, ਜਦੋਂ ਕਾਂਗਰਸ ਛੱਡ ਕੇ ਬੀਜੇਪੀ ਜਾਂਦੇ ਨੇ ਤਾਂ ਕਹਿੰਦੇ, ਉਹਨਾਂ ਨੂੰ ਪੁੱਛਿਆ ਗਿਆ ਕਿ ਬੀਜੇਪੀ ਜਾਣ ਦਾ ਕੀ ਮਕਸਦ ਸੀ, ਕਹਿੰਦੇ ਸੀਗੇ ਕਿ ਬੀਜੇਪੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਗੁੰਮਰਾਹ ਕੀਤਾ, ਜਦੋਂ ਗਠਬੰਧਨ ਟੁੱਟਿਆ ਤਾਂ ਇਸ ਕਰਕੇ ਬੀਜੇਪੀ 'ਚ ਜਾਣ ਦਾ ਮਨ ਬਣਿਆ। ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਗੁੰਮਰਾਹ ਕੀਤਾ ਵਾ।
ਗਠਬੰਧਨ ਟੁੱਟੇ ਨੂੰ ਤਾਂ 2 ਸਾਲ ਤੋਂ ਵੀ ਉੱਪਰ ਹੋ ਗਏ, ਉਦੋਂ ਦਾ ਕਿਉਂ ਨਹੀਂ ਚਲਿਆ ਗਿਆ? ਇਹ ਮੌਕਾ ਪ੍ਰਸਤੀ ਆ। ਗੱਲ ਮੌਕਾ ਪ੍ਰਸਤੀ ਬੰਦੇ ਦੀ ਕਰਨੀ ਵੀ ਅੱਜ ਉਹਨੂੰ ਪਤਾ ਲੱਗਿਆ ਵੀ ਮੈਨੂੰ ਕਾਂਗਰਸ ਵੱਲੋਂ ਮੈਂ ਹਾਰ ਰਿਹਾ। ਉਹਨਾਂ ਨੇ ਮੀਟਿੰਗਾਂ ਕੀਤੀਆਂ, ਕੁਛ ਥਾਵਾਂ 'ਤੇ ਗਏ, ਸਰਵੇ ਕਰਵਾਇਆ, ਉਹਦੇ ਵਿੱਚ ਉਹਦੇ ਨੰਬਰ ਬਹੁਤ ਕਮ ਸੀ, ਘੱਟ ਸੀਗੇ, ਉਹਨੂੰ ਵੋਟ ਨਹੀਂ ਪੈ ਰਹੀ ਸੀ। ਈਵਨ ਕਿ ਉਹਨਾਂ ਦੇ ਸਰਪੰਚ, ਉਹਨਾਂ ਦੇ ਪੰਚ ਅਤੇ ਕੌਂਸਲਰ ਉਹਨਾਂ ਦੀ ਮੀਟਿੰਗਾਂ 'ਚ ਨਹੀਂ ਆਏ, ਜਿਸ ਕਰਕੇ ਉਹਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਮੈਂ ਬੁਰੀ ਤਰ੍ਹਾਂ ਹਾਰ ਰਿਹਾ। ਔਰ ਮੌਕਾ ਪ੍ਰਸਤੀ ਦੀ ਬੰਦੇ ਮੌਕਾ ਪ੍ਰਸਤੀ ਕਰਕੇ ਇੱਕਦਮ ਉੱਧਰ ਜਾ ਕੇ ਬੀਜੇਪੀ ਵੱਲ, ਉਹਨਾਂ ਨੂੰ ਲੱਗਿਆ ਵੀ ਭਗਵਾਨ ਰਾਮਚੰਦਰ ਜੀ ਮਹਾਰਾਜ ਜੀਆਂ ਦਾ ਬਹੁਤ ਇਸ ਵੇਲੇ ਜਿਹੜਾ ਇਹਨਾਂ ਨੇ ਮੰਦਰ ਬਣਾਇਆ ਉਹਦੇ ਕਰਕੇ ਲੋਕਾਂ ਦਾ ਰੁਝਾਨ ਆ। ਪਰ ਇਹ ਨਹੀਂ ਪਤਾ ਵੀ ਭਗਵਾਨ ਰਾਮਚੰਦਰ ਜੀ ਮਹਾਰਾਜ ਤਾਂ ਸਾਰਿਆਂ ਦੇ ਆ, ਸਾਰੀ ਦੁਨੀਆ ਦੇ ਨੇ, ਸਾਂਝੇ ਨੇ, ਸਰਬ ਸਾਂਝੇ ਨੇ। ਔਰ ਜਿਹੜਾ ਮੰਦਰ ਬਣਿਆ ਉਹਦੇ ਵਿੱਚ ਬਿੱਟੂ ਦਾ ਕੀ ਰੋਲ ਆ?
ਮੰਦਰ ਤਾਂ ਸਰਕਾਰ ਨੇ ਚਲੋ ਬਣਾਇਆ ਜਾਂ ਸੰਗਤ ਨੇ ਬਣਾਇਆ, ਸੰਗਤ ਦੀ ਮਾਇਆ ਦੇ ਨਾਲ ਬਣਿਆ। ਵੈਸੇ ਵੀ ਮੰਦਰ ਸੰਗਤ ਦਾ ਹੁੰਦਾ ਵਾ, ਗੁਰੂ ਸਾਹਿਬ ਦਾ ਹੁੰਦਾ, ਭਗਵਾਨ ਦਾ ਹੁੰਦਾ। ਉਹਦੇ ਵਿੱਚ ਕਿਸੇ ਬੰਦੇ ਦਾ ਕੋਈ ਰੋਲ ਨਹੀਂ ਹੁੰਦਾ, ਕਿਉਂਕਿ ਜਿਹੜਾ ਬੰਦਾ ਸਾਨੂੰ ਚਲਾ ਰਿਹਾ, ਜਿਹੜੀ ਸ਼ਕਤੀ ਸਾਨੂੰ ਚਲਾ ਰਹੀ ਆ, ਜਿਹੜੀ ਸ਼ਕਤੀ ਸਰਕਾਰਾਂ ਬਣਾ ਰਹੀ ਆ, ਜਿਹੜੀ ਸ਼ਕਤੀ ਪ੍ਰਧਾਨ ਮੰਤਰੀ ਦੀਆਂ ਪੋਸਟਾਂ ਦੇ ਰਹੀ ਆ, ਅਸੀਂ ਉਹਦਾ ਘਰ ਬਣਾ ਦੇਵਾਂਗੇ? ਕੋਈ ਵੀ ਨਹੀਂ ਬਣਾ ਸਕਦਾ। ਉਹ ਤਾਂ ਆਪਣੇ ਆਪ ਦੇ ਵਿੱਚ ਸਮਰੱਥ ਆ।
ਕਹਿੰਦੇ ਨੇ ਕਿ ਭਾਜਪਾ ਇਸ ਵਾਰ 400 ਪਾਰ ਤੇ 400 ਪਾਰ ਦੇ ਵਿੱਚ Ludhiana ਪ੍ਰਮੁੱਖ ਨਗ ਬਣੇਗਾ।
ਦੇਖੋ, ਨਾ ਤਾਂ 400 ਪਾਰ ਹੋਣੀ ਆ ਤੇ ਨਾ Ludhiana ਪ੍ਰਮੁੱਖ ਨੱਕ ਬਣਨਾ, ਕਿਉਂਕਿ ਜਿਹੜੇ ਲੁਧਿਆਣੇ ਤੋਂ 400 ਪਾਰ ਵਾਲੀ ਪਾਰਟੀ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ ਨਾ, ਉਹ ਆਪ ਹਾਰ ਰਹੇ ਨੇ, ਹਾਰ ਨਹੀਂ ਰਹੇ, ਚੌਥੇ ਨੰਬਰ 'ਤੇ ਆ ਰਹੇ ਨੇ। ਤੁਹਾਡੇ ਸਾਹਮਣੇ ਰਿਜ਼ਲਟ 4 ਤਰੀਕ ਨੂੰ ਆਉਣਾ, 4 ਜੂਨ ਨੂੰ। ਇਹ ਮੈਂਬਰ ਪਾਰਲੀਮੈਂਟ ਜਿਹੜਾ ਦੋ ਵਾਰ ਦਾ, ਇੱਕ ਵਾਰ ਦਾ ਉੱਥੇ ਅਨੰਦਪੁਰ ਸਾਹਿਬ ਦਾ, ਤਿੰਨ ਵਾਰ ਤੋਂ ਲੈ ਕੇ ਲਗਾਤਾਰ ਬਣਦਾ ਆ ਰਿਹਾ, ਇਸ ਵਾਰ ਚੌਥੇ ਨੰਬਰ 'ਤੇ ਆਊਗਾ।
ਤਾਂ ਕਿਸ ਤਰ੍ਹਾਂ ਦੇ ਦਿਓ, ਕੀ ਮੁੱਦੇ ਰਹਿਣਗੇ? ਪਾਰਟੀ ਨੇ ਹੁਣ ਉਮੀਦਵਾਰ ਬਣਾਇਆ ਵਾ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਜਾਓਗੇ? ਕਿਉਂਕਿ 17 ਦੇ ਵਿੱਚ ਵੀ ਤੇ 22 ਦੇ ਵਿੱਚ ਵੀ ਐਮਐਲਏ ਦੇ ਤੌਰ ਤੇ ਪਾਰਟੀ ਦਾ ਉਮੀਦਵਾਰ ਬਣੇ ਸੀ ਤੁਸੀਂ, ਪਰ ਲੋਕਾਂ ਨੇ ਤੁਹਾਡੇ ਹੱਕ 'ਚ ਫਤਵਾ ਨਹੀਂ ਦਿੱਤਾ ਸੀ।
ਦੇਖੋ, ਮੁੱਦੇ ਮੈਨੂੰ ਪਤਾ, ਪਰ ਮੈਂ ਜਿਹੜਾ ਇੱਕ ਸਰਕਾਰ ਕੇਂਦਰ 'ਚ ਚੱਲ ਰਹੀ ਆ, ਇੱਕ ਪੰਜਾਬ 'ਚ ਚੱਲ ਰਹੀ ਆ, ਇਹਨਾਂ ਦੋਨਾਂ ਸਰਕਾਰਾਂ ਤੋਂ ਪੁੱਛਣਾ ਚਾਹੁੰਦਾ ਵੀ ਇਹਨਾਂ ਦੇ ਕੋਲੇ ਕੀ ਮੁੱਦਾ ਵਾ, ਇਹ ਲੁਧਿਆਣੇ ਬਾਰੇ ਕੀ ਜਾਣਦੇ ਨੇ, ਇਹਨਾਂ ਦਾ ਲੁਧਿਆਣੇ ਬਾਰੇ ਕੀ ਬਲੂ ਪ੍ਰਿੰਟ ਆ, ਕਿਹੜੇ ਮੁੱਦਿਆਂ 'ਤੇ ਇਲੈਕਸ਼ਨ ਲੜ ਰਹੇ ਨੇ, ਕੀ ਇਹ ਸਵਾਰਨਾ ਚਾਹੁੰਦੇ ਨੇ Ludhiana, ਪਹਿਲਾਂ ਇਹਨਾਂ ਨੇ ਕੀ ਕੀਤਾ, ਇਹ ਦੱਸਣ, ਫਿਰ ਮੈਂ ਦੱਸੂੰਗਾ ਮੇਰੇ ਮੁੱਦੇ ਕੀ ਨੇ, ਜਿਹੜੇ ਮੁੱਦਿਆਂ 'ਤੇ ਮੈਂ ਲੜਾਈ ਲੜਨੀ ਆ, ਜਿਹੜੇ ਮੁੱਦੇ ਮੈਂ ਲੋਕਾਂ ਦੇ ਹੱਲ ਕਰਨੇ ਨੇ, ਉਹ ਮੈਂ ਦੱਸੂੰਗਾ। ਪਹਿਲਾਂ ਇਹ ਦੱਸਣ ਵੀ ਇਹਨਾਂ ਕੋਲੇ ਕੀ ਮੁੱਦੇ ਨੇ ਦੋ, ਕਿਉਂਕਿ ਇਹ ਮੌਜੂਦਾ ਨੇ, ਇਹ ਮੌਜੂਦਾ ਲੋਕ ਦੱਸਣ ਵੀ ਇਹਨਾਂ ਨੇ ਕੀ ਅੱਜ ਤੱਕ ਕੀਤਾ ਤੇ ਕੀ ਅੱਗੇ ਕਰਨਾ ਚਾਹੁੰਦੇ ਨੇ।
ਤਾਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ, ਹੁਣ ਉਮੀਦਵਾਰ ਬਣਾਏ ਗਏ ਹੋ, ਅਗਲੀ ਰਣਨੀਤੀ ਕੀ ਰਹੇਗੀ?
ਦੇਖੋ, ਰਣਨੀਤੀ ਇਹ ਵੀ ਅਸੀਂ ਲੋਕਾਂ ਕੋਲੇ ਜਾਵਾਂਗੇ, ਆਪਣੀ ਗੱਲ ਕਰਾਂਗੇ, ਆਪਣੇ ਕੀਤੇ ਹੋਏ ਪੁਰਾਣੇ ਜਿਹੜੇ ਕੰਮ ਉਹ ਦੱਸਾਂਗੇ, ਜੋ ਪੰਜਾਬ ਚਮਕਾਇਆ, ਪੰਜਾਬ ਲਿਸ਼ਕਾਇਆ, ਜੋ ਪੰਜਾਬ ਦੇ ਵਿੱਚ ਅਸੀਂ ਸਕੀਮਾਂ ਚਲਾਈਆਂ, ਉਹ ਸਾਰੀਆਂ ਦੱਸਾਂਗੇ ਲੋਕਾਂ ਨੂੰ। ਔਰ ਪਤਾ ਵੀ ਹੈ ਲੋਕਾਂ ਨੂੰ, ਕਿਉਂਕਿ ਅੱਜ ਲੋਕ ਇਸ ਗੱਲ ਦੀ ਗਵਾਹੀ ਭਰਦੇ ਨੇ ਵੀ ਹਾਂ ਯਾਰ, ਉਸ ਸਮੇਂ ਕੰਮ ਹੋਏ ਨੇ, ਉਹ ਸਰਕਾਰ ਚੰਗੀ ਸੀ, ਉਹ ਲੋਕ ਚੰਗੇ ਸਨ, ਉਹ ਤਾਲਮੇਲ ਵਧੀਆ ਸੀ, ਭਾਈਚਾਰਕ ਸਾਂਝ ਸੀ, ਲੋਕਾਂ ਦੀ ਗੱਲ ਸੁਣੀ ਜਾਂਦੀ ਸੀ, ਕੰਮ ਹੁੰਦੇ ਸੀ, ਰਿਸ਼ਵਤ ਇੰਨੀ ਨਹੀਂ ਸੀ ਜਿੰਨੀ ਹੁਣ ਹੋਈ ਹੈ।
ਜੀ ਬਿਲਕੁਲ, ਇਹ ਸੀਗੇ ਰਣਜੀਤ ਢਿੱਲੋਂ ਜਿਹੜੇ ਕਹਿੰਦੇ ਨਜ਼ਰ ਆਏ ਨੇ ਕਿ ਉਹਨਾਂ ਦਾ ਮੁਕਾਬਲਾ ਕਾਂਗਰਸੀ ਉਮੀਦਵਾਰਾਂ ਦੇ ਨਾਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜ ਰਿਹਾ ਹੋਵੇ ਉਮੀਦਵਾਰ ਜਾਂ ਕਾਂਗਰਸ ਦੀ ਟਿਕਟ ਤੋਂ ਹੋਵੇ ਜਾਂ ਬੀਜੇਪੀ ਦੀ ਟਿਕਟ ਤੋਂ ਹੋਵੇ। ਤੇ ਜਿਹੜਾ ਵਾ ਮੁਕਾਬਲਾ ਸਰਕਾਰਾਂ ਦੇ ਨਾਲ ਹੈ, ਇੱਕ ਪਾਸੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੂਜੇ ਪਾਸੇ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਆ। ਤੇ ਜਿਹੜੀਆਂ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ, ਉਹ ਗਰੰਟੀਆਂ ਦੇਣ ਵਾਲਾ ਹੁਣ ਜੇਲ੍ਹ 'ਚ ਬੈਠਾ ਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ, ਜਿਸ ਦਾ ਜਵਾਬ ਲੋਕ ਵੋਟਾਂ ਵਿੱਚ ਦੇਣਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, Ludhiana.